ਹਾਂਜੀ ਚੇਅਰਮੈਨ ਸਾਹਿਬ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਧੰਨਵਾਦ ਕਰਦਾ ਹਾਂ ਸਰਦਾਰ ਦਵਿੰਦਰ ਸਿੰਘ ਜੀ ਹਰੀਵਾਲ ਸਾਹਿਬ ਤੇ ਉਹਨਾਂ ਦੇ ਨਾਲ ਸਰਦਾਰ ਜਸਬੀਰ ਸਿੰਘ ਜੀ ਫਿਰੋਜ਼ਪੁਰ ਤੋਂ ਤੇ ਉਹਨਾਂ ਦੇ ਨਾਲ ਆਈ ਟੀਮ ਦਾ ਬਹੁਤ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਸਾਡੇ ਔਖੀ ਘੜੀ ਦੇ ਵਿੱਚ ਸਾਡਾ ਜਿਹੜਾ ਆ ਕੇ ਸਾਡਾ ਮਤਲਬ ਕਿ ਹਾਲ ਚਾਲ ਪੁੱਛਿਆ ਤੇ ਮੈਂ ਇਹਨਾਂ ਨੂੰ ਜਾਣੂ ਕਰਵਾਇਆ ਕਿ ਫਸਲਾਂ ਤਾਂ ਬਿਲਕੁਲ ਹੀ 100% ਜਿਹੜੀਆਂ ਉਹ ਖਤਮ ਹੋ ਚੁੱਕੀਆਂ ਤੇ ਬਾਕੀ ਇਹ ਆ ਵੀ ਇਸ ਟਾਈਮ ਤੇ ਇੱਥੇ ਜ਼ਿਆਦਾ ਜਿਹੜੀ ਲੋੜ ਆ ਉਹ ਹੈਗੀ ਆ ਜਿਵੇਂ ਚੋਕਰ ਹੋ ਗਿਆ ਜਾਂ ਫੀਡ ਹੋ ਗਈ, ਅਚਾਰ ਹੋ ਗਿਆ।
ਰੀਲ ਬਣਾਉਣਾ।
ਬਾਕੀ ਜਿਹੜਾ ਬਾਕੀ ਸਮਾਨ ਹੈ, ਚਲੋ ਲੰਗਰ ਪ੍ਰਸ਼ਾਦਾ ਤਾਂ ਚੱਲ ਰਿਹਾ ਤੇ ਮਹੀਨੇ ਕੁ ਬਾਅਦ ਤੂੜੀ ਹੋ ਗਈ ਜਾਂ ਜਿਹੜਾ ਬੀਜ ਆ, ਖਾਦ ਆ ਤੇ ਜਿਹੜਾ ਡੀਜ਼ਲ ਆ, ਉਹਦੀ ਉਸ ਤੋਂ ਬਾਅਦ ਜਿਹੜੀ ਜ਼ਿਆਦਾ ਸਖਤ ਜ਼ਰੂਰਤ ਉਹਨਾਂ ਚੀਜ਼ਾਂ ਦੀ ਪੈਣੀ, ਕਿਉਂਕਿ ਲੋਕਾਂ ਦੇ ਕੋਲ ਕੋਈ ਫਸਲ ਹੀ ਨਹੀਂ ਰਹੀ ਤੇ ਉਹ ਬੀਜ, ਖਾਦ ਜਾਂ ਤੇਲ ਉਹ ਕਿੱਥੋਂ ਲੈ ਕੇ ਆਉਣਗੇ? ਸਭ ਤੋਂ ਵੱਡੀ ਸਮੱਸਿਆ ਜਿਹੜੀ ਉਹ ਅਜੇ ਮਹੀਨੇ ਡੇਢ ਮਹੀਨੇ ਤੋਂ ਬਾਅਦ ਸ਼ੁਰੂ ਹੋਣੀ ਆ, ਕਿਉਂ ਇਸ ਟਾਈਮ ਤਾਂ ਸਾਡਾ ਚਲੋ ਕੋਈ ਸੰਸਥਾ ਲੰਗਰ ਲਾ ਰਹੀ ਹੈ, ਦਵਾਈਆਂ ਦੇ ਲੰਗਰ ਲੱਗ ਰਹੇ ਆ ਤੇ ਬਾਕੀ ਚਾਰਾ ਵੀ ਆ ਰਿਹਾ, ਬਹੁਤ ਦੂਰ ਦਰੇਡਿਓਂ ਵੀ ਆ ਰਹੇ ਆ ਵੀਰ ਲੈ ਕੇ, ਜਿਹੜੇ ਆਪਣੇ ਆਪਣਾ ਗੁਰੂਆਂ ਦੇ ਜਿਵੇਂ ਪੂਰਨਿਆਂ ਦੇ ਚੱਲਦੇ ਹੋਏ, ਜਿਹੜੇ ਜਿਵੇਂ ਬਾਬੇ ਨਾਨਕ ਨੇ 20 ਰੁਪਈਆਂ ਦਾ ਲੰਗਰ ਲਾਇਆ ਸੀ, ਉਹੋ ਹੀ ਹਿਸਾਬ ਦੇ ਨਾਲ ਅਜੇ ਕੰਮ ਚੱਲ ਰਿਹਾ। ਕਿਰਪਾ ਹੈ ਮਹਾਰਾਜ ਦੀ, ਆਪਣੇ ਜਿਹੜੇ ਸਿੱਖ ਧਰਮ ਨੂੰ ਮਤਲਬ ਮਹਾਰਾਜ ਨੇ ਆਸ਼ੀਰਵਾਦ ਦਿੱਤਾ ਤੇ ਬਹੁਤ ਮਤਲਬ ਕਿਰਪਾ ਤੇ ਆਈ ਜਾਂਦੇ ਲੋਕਾਂ ਦੀ ਬਾਂਹ ਫੜ ਰਹੇ ਆ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਜਿਹੜੀ ਸਖਤ ਜ਼ਰੂਰਤ ਹੈ ਨਾ, ਉਹ ਇੱਕ ਮਹੀਨੇ ਡੇਢ ਮਹੀਨੇ ਤੋਂ ਪਾਣੀ ਲੱਥੇ ਤੋਂ ਬਾਅਦ ਜਿਹਦੀ ਜ਼ਿਆਦਾ ਸਖਤ ਜ਼ਰੂਰਤ ਜਿਹੜੀਆਂ ਚੀਜ਼ਾਂ ਦੀ ਆ, ਉਹ ਹਰੀਵਾਲ ਸਾਹਿਬ ਨੇ ਤੁਹਾਨੂੰ ਦੱਸ ਦਿੱਤਾ ਤੇ ਮੈਂ ਵੀ ਦੱਸ ਦਿੱਤਾ ਤੇ ਉਸ ਚੀਜ਼ ਦੀ ਆਪਾਂ ਨੂੰ ਸਭ ਤੋਂ ਬਾਅਦ ਜ਼ਰੂਰਤ ਪੈਣੀ ਆ। ਤੇ ਬਾਕੀ ਮੈਂ ਹੋਰ ਵੀ ਜਿੰਨੀਆਂ ਵੀ ਸੰਸਥਾਵਾਂ ਇੱਥੇ ਆ ਸੇਵਾ ਕਰ ਰਹੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਵਾਰਿਸ ਪੰਜਾਬ ਬਾਈ ਦੀਪ ਸਿੱਧੂ ਦੀ ਪਾਰਟੀ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।